ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਪਿੰਡ ਝੰਡੇ ਲੁਬਾਣੇ ਦੇ ਵਿੱਚ ਇੱਕ ਬਹੁਤ ਵੱਡੇ ਪੱਧਰ ਤੇ ਲੋਕਾਂ ਵੱਲੋਂ ਇੱਕ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਾਲੀਆਂ ਝੰਡੀਆਂ ਲੈ ਕੇ ਜਿਹੜਾ ਇੱਥੇ ਆ ਇਹ ਸਰਦਾਰ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਦਾ ਜਿਹੜਾ ਆ ਵਿਰੋਧ ਕੀਤਾ ਜਾ ਰਿਹਾ। ਇੱਥੇ ਹੀ ਇੱਕ ਨੀਂਹ ਪੱਥਰ ਰੱਖਿਆ ਜਾ ਰਿਹਾ, ਜਿਹੜਾ ਝੰਡੇ ਲੁਬਾਣੇ ਤੋਂ ਲੈ ਕੇ ਰਾਜੂ ਬੇਲੇ ਤੱਕ ਜਿਹੜੀ ਰੋਡ, ਲਿੰਕ ਰੋਡ ਨੂੰ ਜਿਹੜਾ ਆ ਪੈਚ ਵਰਕ ਦਾ ਕੰਮ ਜਿਹੜਾ ਕੀਤਾ ਜਾਣਾ, ਇਹਦਾ ਰਿਪੇਅਰ ਦਾ ਕੰਮ ਕੀਤਾ ਜਾਣਾ। ਉਸ ਰਿਪੇਅਰ ਦੇ ਕੰਮ ਨੂੰ ਲੈ ਕੇ ਜਿਹੜਾ ਆ ਪਿੰਡ ਦੇ ਲੋਕਾਂ ਵੱਲੋਂ ਜਿਹੜਾ ਆ ਵਿਰੋਧ ਕੀਤਾ ਜਾ ਰਿਹਾ। ਇੱਥੇ ਹੀ ਇੱਕ ਦਿਨ ਪਹਿਲਾਂ ਜਿਹੜੀ ਆ ਅਣਸੁਖਾਵੀਂ ਘਟਨਾ ਜਿਹੜੀ ਵਾਪਰਦੀ, ਇਸ ਅਹ, ਪੱਥਰ ਲੱਗਣ ਤੋਂ ਪਹਿਲਾਂ ਜਿਹੜਾ ਆ ਇਸ ਇਮਾਰਤ ਨੂੰ, ਇਸ ਕੰਧ ਨੂੰ ਜਿਹੜਾ ਤੋੜਿਆ ਜਾਂਦਾ ਹੈ, ਜਿਸ ਦੇ ਵਿਰੋਧ ਦੇ ਵਿੱਚ ਐਸ ਐਸਐਚਓ ਭੈਣੀ ਮੀਆਂ ਖਾਂ ਵੱਲੋਂ ਜਿਹੜਾ ਆ ਪਿੰਡ ਦੇ ਮੌਜੂਦਾ ਸਰਪੰਚ ਦੇ ਬੇਟੇ ਤੇ ਜਿਹੜਾ ਆ ਪਰਚਾ ਕੀਤਾ ਜਾਂਦਾ। ਉਸ ਪਰਚੇ ਨੂੰ ਕੈਂਸਲ ਕਰਾਉਣ ਦੇ ਰੋਸ ਦੇ ਵਿੱਚ ਕਾਂਗਰਸੀ ਸਰਪੰਚ ਜਿਹੜੇ ਆ, ਜਿਹੜੇ ਮੌਜੂਦਾ ਅਤੇ ਸਾਬਕਾ ਸਰਪੰਚ ਜਿਹੜੇ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਲਾਗੇ ਜਿਹੜੇ ਆ ਇਕੱਤਰ ਹੋਏ ਨੇ। ਉਸ ਦੇ ਸਬੰਧ ਦੇ ਵਿੱਚ ਜਿਹੜਾ ਕਿ ਜਗਰੂਪ ਸਿੰਘ ਸੇਖਵਾਂ ਨੂੰ ਨੀਂਹ ਪੱਥਰ ਨਾ ਰੱਖੇ ਜਾਣ ਦੇ ਉੱਤੇ ਜਿਹੜਾ ਇਹਨਾਂ ਦਾ ਇੱਕ ਵੱਡਾ ਰੋਸ ਜਿਹੜਾ ਆ ਦੇਖਣ ਨੂੰ ਮਿਲ ਰਿਹਾ। ਸੋ ਇਸ ਦੇ ਸਬੰਧ ਦੇ ਵਿੱਚ ਆਓ ਕਰਦੇ ਹਾਂ ਗੱਲਬਾਤ ਸਰਪੰਚ ਸਾਹਿਬਾਨ ਦੇ ਨਾਲ।
ਡਿਵੈਲਪਮੈਂਟ ਦੇ ਕੰਮਾਂ ਨੂੰ ਰੋਕਣਾ ਨਹੀਂ ਚਾਹੀਦਾ, ਪਹਿਲੀ ਗੱਲ। ਤੁਸੀਂ ਵੇਖੋ, ਆ ਸੜਕ ਅਠਾਰਾਂ ਫੁੱਟ ਕੀਤੀ ਗਈ ਆ ਧੁੱਸੀ ਤੱਕ, ਬਾਕੀ ਪਿੰਡ ਦੀ ਫਿਰਨੀ ਦੀ ਅੱਜ ਰਿਪੇਅਰ ਦੇ ਕੰਮ ਹੋ ਰਹੇ ਆ, ਰਾਜੂ ਬੇਲੇ ਤੱਕ ਸੜਕ ਦੇ ਹੋ ਰਹੇ ਆ। ਅਸੀਂ ਮਾਰਕੀਟ ਕਮੇਟੀ ਕਾਹਨੂੰਵਾਨ ਦੇ ਪੰਤਾਲੀ ਕਰੋੜ ਦੇ ਰਿਪੇਅਰ ਦੇ ਕੰਮ ਮਨਜ਼ੂਰ ਕਰਾਏ ਆ ਔਰ ਇੱਕ ਇੱਕ ਕਰਕੇ ਅਸੀਂ ਸਾਰੀਆਂ ਸੜਕਾਂ ਦੇ ਰਿਪੇਅਰ ਦੇ ਕੰਮ ਕਰ ਰਹੇ ਹਾਂ, ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸਾਡਾ ਜਿਹੜਾ ਡਿਵੈਲਪਮੈਂਟ ਦੇ ਕੰਮ ਆ ਉਹਨਾਂ ਨੂੰ ਦੇਖਿਆ ਨਹੀਂ ਜਾ ਰਿਹਾ ਔਰ ਨੀਂਹ ਪੱਥਰ ਇੱਕ ਨਹੀਂ, ਤਿੰਨ ਨੀਂਹ ਪੱਥਰ ਦੀ ਛੇੜਛਾੜ ਕੀਤੀ ਗਈ ਆ। ਸੋ ਅਸੀਂ ਤੇ ਕਦੀ ਪਰਚਿਆਂ ਵਾਲੀ ਰਾਜਨੀਤੀ ਦੇ ਹੱਕ 'ਚ ਨਹੀਂ ਹੈਗੇ, ਪਰ ਜਿਹੜੇ ਸਰਕਾਰੀ ਨੀਂਹ ਪੱਥਰ ਢਾਉਣਗੇ ਉਹਨਾਂ ਤੇ ਜੋ ਮਹਿਕਮੇ ਵੱਲੋਂ ਕਾਰਵਾਈ ਉਹ ਕੀਤੀ ਜਾਊਗੀ। ਮੈਂ ਇਹਦੇ 'ਚ ਕੋਈ ਕਿਤੇ ਕੋਈ ਦਖਲ ਨਹੀਂ ਦਿੱਤਾ, ਇਹ ਡਿਪਾਰਟਮੈਂਟ ਦਾ ਕੰਮ ਆ, ਕਿਉਂਕਿ ਕੋਈ ਵੀ ਸਰਕਾਰੀ ਨੀਂਹ ਪੱਥਰ ਆ ਉਹਦਾ ਕਸਟੋਡੀਅਨ ਡਿਪਾਰਟਮੈਂਟ ਹੁੰਦਾ ਤੇ ਡਿਪਾਰਟਮੈਂਟ ਵੱਲੋਂ ਕੰਪਲੇਨ ਹੋਈ ਆ, ਡਿਪਾਰਟਮੈਂਟ ਨੇ ਕਾਰਵਾਈ ਕੀਤੀ ਹੈ।
ਸੋ ਇੱਕ ਆਨਸਰ ਦੇ ਦਿਓ ਸਾਨੂੰ ਕੁਐਸਚਨ ਦਾ ਕਿ ਜਿਵੇਂ ਪਿੰਡ ਦੇ ਵਿੱਚ ਦੱਸਿਆ ਜਾ ਰਿਹਾ ਐਨ ਆਰ ਆਈਆਂ ਦੇ ਸਹਿਯੋਗ ਸਦਕਾ ਪਿੰਡ ਵਾਸੀਆਂ ਵੱਲੋਂ ਜੋ ਰੋਸ ਜਾ- ਜਾ- ਜਾਰੀ ਆ ਕਿ ਚਾਲੀ ਪੰਜਾਹ ਲੱਖ ਦੀ ਜਿਹੜੀ ਡਿਵੈਲਪਮੈਂਟ ਹੋਈ ਆ, ਪਿੰਡ ਦੀ ਕਾਇਆ ਕਲਪ ਕੀਤੀ ਆ, ਕੀ ਸਰਕਾਰ ਦਾ ਉਹਦੇ ਵਿੱਚ ਕੋਈ ਯੋਗਦਾਨ ਹੈਗਾ?
ਜੀ, ਇਹਦੇ ਬਾਰੇ ਮੈਂ ਅਹ, ਸਰਕਾਰ ਨੇ ਗ੍ਰਾਂਟਾਂ ਵੀ ਦਿੱਤੀਆਂ ਨੇ, ਉਹਨਾਂ ਪੈਸੇ ਜ਼ਰੂਰ ਲਾਏ ਹੋਣਗੇ, ਮੈਂ ਮੁਨਕਰ ਨਹੀਂ ਹੁੰਦਾ। ਜਿਹੜਾ ਵੀ ਕੋਈ ਚੰਗਾ ਕੰਮ ਕਰਦਾ, ਜਿਹੜੇ ਇੱਥੋਂ ਦੇ ਸਰਪੰਚ ਨੇ ਵਧੀਆ ਬੰਦੇ ਆ, ਭਾਵੇਂ ਵਿਰੋਧੀ ਪਾਰਟੀ ਦੇ ਆ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਪਰ ਜਿਹੜੀ ਇੱਥੇ ਮਾੜੀ ਹਰਕਤ ਹੋਈ ਹੈ ਮੈਂ ਉਹਨੂੰ ਮਾੜਾ ਕਵਾਂਗਾ। ਮੈਂ ਕਿਸੇ ਬੰਦੇ ਦੇ ਖਿਲਾਫ ਨਹੀਂ, ਨਾ ਕਿਸੇ ਦੇ ਹੱਕ 'ਚ ਆ। ਜਿਹੜਾ ਬੰਦਾ ਗਲਤ ਕੰਮ ਕਰੂਗਾ ਉਹਨੂੰ ਅਸੀਂ ਗਲਤ ਕਵਾਂਗੇ, ਜਿਹੜਾ ਸਹੀ ਕਰੂਗਾ ਉਹਨੂੰ ਅਸੀਂ ਸਹੀ ਕਰਾਂਗੇ। ਔਰ ਮੈਂ ਕਦੀ ਸਰਪੰਚਾਂ ਦੇ ਭਾਵੇਂ ਦੂਜੀ ਪਾਰਟੀ ਦੇ ਵੀ, ਮੈਂ ਇਹਨਾਂ ਦੇ ਕੰਮ 'ਚ ਕਦੀ ਇੰਟਰਫੇਅਰ ਨਹੀਂ ਕੀਤਾ। ਇਹ ਚੰਗਾ ਕੰਮ ਕਰ ਰਹੇ ਸੀ, ਮੈਂ ਸਗੋਂ ਐਪਰੀਸ਼ੀਏਟ ਕਰਦਾ ਹਾਂ। ਪਿੱਛੇ ਮੈਂ ਬਲਵੰਡੇ ਵਾਲਾ ਜਿਹੜਾ ਪੁਲ ਬਣਿਆ ਉਹਦਾ, ਉਹਦੇ ਤੇ ਵੀ ਸਰਪੰਚ ਸਾਹਿਬ ਆਏ ਸੀ, ਉਹਨਾਂ ਮੈਨੂੰ ਐਪਰੀਸ਼ੀਏਟ ਕੀਤਾ ਔਰ ਮੈਂ ਵੀ ਉਹਨਾਂ ਨੂੰ ਕਿਹਾ ਕਿ ਤੁਸੀਂ ਵੀ ਕੰਮ ਕਰੋ, ਆਪਾਂ ਰਲ ਮਿਲ ਕੇ ਜਿਹੜਾ ਨਾ ਪਿੰਡਾਂ ਨੂੰ, ਪਿੰਡਾਂ ਦੀ ਨੁਹਾਰ ਬਦਲੀਏ, ਇਲਾਕੇ ਦੀ ਨੁਹਾਰ ਬਦਲੀਏ, ਪਾਰਟੀ ਬਾਜੀ ਇਹ 'ਚ ਨਹੀਂ ਹੋਣੀ ਚਾਹੀਦੀ। ਪਰ ਜਿਹੜੀ ਨੀਂਹ ਪੱਥਰ ਨਾਲ ਛੇੜਛਾੜ ਹੋਈ ਆ, ਇਹ ਬੜੀ ਮੰਦਭਾਗੀ ਆ। ਮੈਂ ਤੇ ਇੱਥੋਂ ਤੱਕ ਵੀ ਕਿਹਾ ਸੀ ਕਿ ਜਿਹਨੇ ਕੋਈ ਗਲਤੀ ਕੀਤੀ ਉਹ ਪਬਲਿਕਲੀ ਗਲਤੀ ਮੰਨ ਲੇ ਤਾਂ ਅਸੀਂ ਤਾਂ ਵੀ ਮਾਫ ਕਰ ਦਿਆਂਗੇ।
ਸੋ ਪੈਚ ਵਰਕ ਦਾ ਅੱਜ ਜਿਹੜਾ ਉਦਘਾਟਨ ਕੀਤਾ ਜਾਣਾ, ਇਸੇ ਤਰ੍ਹਾਂ ਟਰਾਂਸਫਾਰਮਰਾਂ ਦੇ ਉਦਘਾਟਨ ਨੂੰ ਲੈ ਕੇ ਜਾਂ
ਨਹੀਂ, ਉਦਘਾਟਨ ਨਹੀਂ, ਮੇਰੀ ਬੇਨਤੀ ਆ, ਇਹ ਇਹ ਉਦਘਾਟਨ ਨਹੀਂ ਕੀਤਾ ਗਿਆ, ਇਹ ਨੀਂਹ ਪੱਥਰ ਰੱਖਿਆ ਗਿਆ ਵਾ, ਕੰਮ ਦੀ ਸ਼ੁਰੂਆਤ ਕਰਵਾਈ ਗਈ ਆ ਜੀ।
ਸੋ ਮੇਰਾ ਕੁਐਸਚਨ ਇਹ ਸੀਗਾ ਕਿ ਜਿਵੇਂ ਟਰਾਂਸਫਾਰਮਰਾਂ ਦੇ ਉਦਘਾਟਨਾਂ ਨੂੰ ਲੈ ਕੇ, ਪਖਾਨਿਆਂ ਨੂੰ ਲੈ ਕੇ ਟਰੋਲ ਬੜੇ ਹੋ ਰਹੇ ਆ ਆਮ ਆਦਮੀ ਪਾਰਟੀ ਤੇ।
ਜੀ ਵੇਖੋ, ਗੱਲ ਇਹ ਆ ਕਿ ਮੈਂ ਦੱਸਣਾ ਚਾਹੁੰਦਾ ਕਿ ਕੰਮ ਕੋਈ ਛੋਟਾ ਜਾਂ ਕੋਈ ਵੱਡਾ ਨਹੀਂ ਹੁੰਦਾ।
ਹਾਂਜੀ।
ਜਿਹੜੇ ਟਰੋਲ ਕਰ ਰਹੇ ਆ, ਸੱਤਰ ਸੱਤਰ ਸਾਲ ਜਿੰਨਾ ਸਰਕਾਰਾਂ ਹੰਢਾਈਆਂ, ਇਹਨਾਂ ਨੂੰ ਤੇ ਡੁੱਬ ਕੇ ਮਰ ਜਾਣਾ ਚਾਹੀਦਾ ਕਿ ਤੁਸੀਂ ਸੱਤਰ ਸਾਲ ਰਾਜ ਭਾਗ ਕੀਤਾ, ਤੁਹਾਡੇ ਕੋਲ ਪਖਾਨੇ ਨਹੀਂ ਬਣੇ, ਤੁਹਾਡੇ ਕੋਲ ਟਰਾਂਸਫਾਰਮਰ ਨਹੀਂ ਲੱਗੇ, ਤੇ ਹੁਣ ਸਰਕਾਰ ਲਾ ਰਹੀ ਆ ਤੇ ਤੁਹਾਡੇ ਢਿੱਡ ਪੀੜ ਹੁੰਦੀ ਆ। ਕੰਮ ਛੋਟਾ ਹੋਵੇ ਭਾਵੇਂ ਵੱਡਾ ਹੋਵੇ, ਕੰਮ ਕੰਮ ਹੁੰਦਾ ਤੇ ਕੰਮ ਜਿਹੜਾ ਕਰਨ ਵਾਲਾ ਵਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਨਾ ਕਿ ਨੈਗੇਟਿਵ ਕਮੈਂਟ ਕਰਨੇ ਚਾਹੀਦੇ।
ਸੋ ਇਹ ਸਨ ਜਗਰੂਪ ਸਿੰਘ।
ਸਤਿ ਸ਼੍ਰੀ ਅਕਾਲ ਜੀ। ਸੋ ਕਾਂਗਰਸ ਸਰਪੰਚ ਚੇਅਰਮੈਨ ਸਰਦਾਰ ਕੁਲਵੰਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਸਰਪੰਚ ਸਾਹਿਬ, ਕੀ ਮਾਮਲਾ ਕੀ ਬਣ ਗਿਆ? ਇੱਥੇ ਬਹੁਤ ਵੱਡਾ ਇਕੱਠ ਜਿਹੜਾ ਕਾਂਗਰਸ ਪਾਰਟੀ ਦੇ ਸਰਪੰਚਾਂ ਵੱਲੋਂ ਕੀਤਾ ਗਿਆ, ਜਿਹੜਾ ਵਿਰੋਧ ਅੱਜ ਕੀਤਾ ਜਾ ਰਿਹਾ ਸਰਦਾਰ ਜਗਰੂਪ ਸਿੰਘ ਸੇਖਵਾਂ ਦਾ, ਕੀ ਮਾਮਲਾ ਕੀ ਹੈ ਸਰ?
ਦੇਖੋ ਜੀ, ਮਾਮਲਾ ਇਹ ਹੈ ਵੀ ਸਾਡਾ ਇੱਕ ਨੌਜਵਾਨ ਆ ਮੁੰਡਾ ਜਿਹੜਾ ਕਾਂਗਰਸ ਨੂੰ ਬਿਲੋਂਗ ਕਰਦਾ, ਉਹਨੇ ਆਪਣੇ ਪਿੰਡ ਤੋਂ ਬਾਹਰੋਂ ਐਨ ਆਰ ਵੀਰਾਂ ਤੋਂ ਲੈ ਕੇ ਪੈਸੇ ਤੇ ਬਹੁਤ ਵਧੀਆ ਕੰਮ ਪਿੰਡ 'ਚ ਕੀਤਾ, ਜਿਹਦਾ ਉਦਘਾਟਨ ਕਰਨ ਵਾਸਤੇ ਸਰਦਾਰ ਜਗਰੂਪ ਸਿੰਘ ਸੇਖਵਾਂ ਆ ਰਿਹਾ ਸੀਗਾ। ਪਿੰਡ ਵਾਲਿਆਂ ਨੇ ਉਸ ਮਸਲੇ ਦੇ ਵਿੱਚ ਉਹਦਾ ਵਿਰੋਧ ਰੱਖਿਆ ਸੀਗਾ। ਜਿਹੜਾ ਵਿਰੋਧ ਰੱਖਿਆ ਸੀਗਾ ਉਹਨਾਂ ਨੇ ਇਸ ਕਰਕੇ ਰੱਖਿਆ ਸੀਗਾ ਕਿ ਸਾਨੂੰ ਇਹ ਦੱਸਿਆ ਜਾਵੇ ਕਿ ਆਹ ਜਿਹੜਾ ਉਦਘਾਟਨ ਹੈ ਕਿਸ ਮਤਲਬ ਕਿਹਨਾਂ ਪੈਸੇ ਨਾਲ ਹੋ ਰਿਹਾ, ਇਹਦੇ ਵਿੱਚ ਸਰਕਾਰ ਦੀ ਕੀ ਯੋਗਦਾਨ ਹੈ, ਜੋ ਕਿ ਉਹ ਦੱਸ ਨਹੀਂ ਪਾਏ। ਉਹਨਾਂ ਨੇ ਆਪਣਾ ਜਿਹੜਾ ਫਰਜ਼ ਸੀਗਾ ਇਹਨਾਂ ਨੇ ਪਿੰਡ ਵਾਲਿਆਂ ਨੇ ਨਿਭਾਇਆ ਵੀ ਅਸੀਂ ਇਹਨੂੰ ਉਦਘਾਟਨ ਨਹੀਂ ਕਰਨ ਦੇਣਾ। ਉਹਨਾਂ ਨੇ ਪ੍ਰਸ਼ਾਸਨ ਦੇ ਜ਼ੋਰ ਨਾਲ ਆਪਣਾ ਜਿਹੜਾ ਕੰਮ ਸੀਗਾ ਉਹ ਕੀਤਾ, ਉਦਘਾਟਨ ਕੀਤਾ, ਪਰ ਉਹ ਕਿਸੇ ਵੀ ਪਿੰਡ ਦੇ ਬੰਦੇ ਨੂੰ ਜਾਂ ਨਾਲ ਲੈ ਕੇ ਉਦਘਾਟਨ ਦੀ ਤੁਸੀਂ ਤਸਵੀਰ ਦੇਖਿਓ, ਇੱਕ ਵੀ ਬੰਦਾ ਉਹਦੇ ਵਿੱਚ ਝੰਡੇ ਲਬਾਣੇ ਤੋਂ ਨਹੀਂ ਹੈਗਾ।
ਪਰ
ਸਾਰੀ ਜਿਹੜੇ ਮਤਲਬ ਗੱਲ ਉਹਦੇ ਜਿਹੜੇ ਚੇਲੇ ਬਾਲਕੀ ਸੀਗੇ ਬਾਹਰ ਉਹ ਆਏ ਸੀਗੇ। ਪਿੰਡ ਵਾਲਿਆਂ ਨੇ ਮਤਲਬ ਗੱਲ ਕਿ ਨਾਲ ਖਾਸ ਕਰਕੇ ਇਸ ਗੱਲ ਦਾ ਵਿਰੋਧ ਕੀਤਾ ਕਿ ਸਾਡੇ ਨੌਜਵਾਨ ਆਗੂ ਤੇ ਸਰਪੰਚ ਦੇ ਜਿਹੜਾ ਪਰਚਾ ਕੀਤਾ ਜਾਏ, ਉਹ ਮਤਲਬ ਕੈਂਸਲ ਕੀਤਾ ਜਾਏ।
ਪਰ ਜਗਰੂਪ ਸਿੰਘ ਸੇਖੋਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਮੈਂ ਕਿਸੇ ਚੀਜ਼ ਦਾ ਉਦਘਾਟਨ ਨਹੀਂ ਕਰਨ ਪਹੁੰਚਾ, ਮੈਂ ਕਿ ਬਲਕਿ ਇੱਥੇ ਨੀਂਹ ਪੱਥਰ ਰੱਖਣ ਪਹੁੰਚਾ ਆ। ਜਿਹੜੀ ਝੰਡੇ ਤੋਂ ਰਾਜੂ ਬੇਲੇ ਛਿਛੜੇ ਨੂੰ ਰੋਡ ਜਾਂਦੀ, ਉਹਦੇ ਪੈਚ ਵਰਕ ਦਾ ਜਿਹੜਾ ਆ ਨੀਂਹ ਪੱਥਰ ਰੱਖਿਆ ਜਾ ਰਿਹਾ।
ਮੇਰੇ ਕਹਿੰਦੇ ਉਹਨੂੰ ਪਤਾ ਹੋਊਗਾ ਵੀ ਪੈਚ ਵਰਕ ਤੇ ਕਿਹੜਾ ਨੀਂਹ ਪੱਥਰ ਹੁੰਦੇ ਆ। ਇਹ ਤਾਂ ਅਸੀਂ ਪਹਿਲੀ ਵਾਰ ਸੁਣਿਆ ਵੀ ਤੇੜਾਂ ਵਾਲੇ ਨੀਂਹ ਪੱਥਰ, ਲੈਟਰਨ ਬਾਥਰੂਮਾਂ ਦੇ ਨੀਂਹ ਪੱਥਰ। ਇਸ ਬੰਦੇ ਨੂੰ ਇਹ ਗੱਲ ਪੁੱਛੀ ਜਾਏ ਵੀ ਉਦਘਾਟਨ ਜਾਂ ਨੀਂਹ ਪੱਥਰ ਕਿਸ ਗੱਲ ਦਾ ਰੱਖ ਰਿਹਾ ਤੂੰ? ਟਰਾਂਸਫਾਰਮਰ ਦੇ ਉਦਘਾਟਨ ਕਰਨ ਵਾਸਤੇ ਆ ਰਹੇ ਆ, ਨੀਂਹ ਪੱਥਰ ਰੱਖਣ ਵਾਸਤੇ। ਇਹ ਸੜਕਾਂ ਤੇ ਸਾਨੂੰ ਪਤਾ ਜੋ ਕੁਝ ਇਹ ਹੋ ਰਿਹਾ, ਪਰ ਜੋ ਕੁਝ ਅੱਜ ਕੀਤਾ ਉਸ ਬੰਦੇ ਨੇ, ਜੇ ਸਾਰਾ ਪਿੰਡ ਉਹਦਾ ਵਿਰੋਧ 'ਚ ਖੜਾ ਤੇ ਉਹ ਜੇ ਇਨਸਾਨ ਹੁੰਦਾ, ਇੱਕ ਚੰਗਾ ਲੀਡਰ ਹੁੰਦਾ ਤੇ ਸਾਰੇ ਪਿੰਡ ਦੇ ਸਾਹਮਣੇ ਆ ਕੇ ਪੁੱਛਦਾ ਵੀ ਦੱਸੋ ਭਰਾਓ ਕੀ ਤਕਲੀਫ ਹੈ, ਮੈਂ ਕੀ ਗਲਤ ਕੀਤਾ? ਪਰ ਉਹਦੀ ਇਹ ਜੁਰਤ ਨਹੀਂ ਪਈ ਵੀ ਲੋਕਾਂ ਕੋਲੋਂ ਇਹ ਗੱਲ ਆ ਕੇ ਮਤਲਬ ਪੁੱਛਣਾ ਵੀ ਮੇਰੇ ਖਿਲਾਫ ਜਿਹੜਾ ਤੁਸੀਂ ਧਰਨਾ ਲਾਇਆ ਕਿਉਂ ਲਾਇਆ।
ਸੋ ਸਾਡੇ ਨਾਲ ਪਿੰਡ ਝੰਡੇ ਲਬਾਣੇ ਤੋਂ ਬੀਬੀਆਂ ਵੀ ਮੌਜੂਦ ਨੇ, ਸੋ ਬੀਬੀਆਂ ਨਾਲ ਗੱਲਬਾਤ ਕਰਦੇ ਆ। ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ? ਬੜਾ ਵੱਡਾ ਯਾਰ ਅੱਜ ਰੋਸ ਮੁਜ਼ਾਹਰਾ ਕੀਤਾ।
ਅਸੀਂ ਤੇ ਇਹੋ ਹੀ ਕਹਿਣਾ ਚਾਹੁੰਦੇ ਆ ਕਿ ਅਸੀਂ ਇਹ ਸਾਰਾ ਹੀ ਕੰਮ ਸਾਡੇ ਬਾਬੂ ਤਰਸੇਮ ਸਿੰਘ ਨੇ ਕੀਤਾ ਵਾ, ਸਰਪੰਚ ਨੇ ਪੂਰਾ ਹੀ ਕੰਮ ਇਹਨਾਂ ਨੇ ਕੀਤਾ ਕਿ ਇਹਨਾਂ ਨੇ ਗਲਤ ਕੰਮ ਕੀਤਾ ਜਿਹੜਾ ਇਹਨਾਂ ਨੇ ਨੀਂਹ ਪੱਥਰ ਧਰਿਆ। ਪਿੰਡ ਵਿੱਚ ਕੁਛ ਨਹੀਂ ਲੱਗਦੇ ਵਿੱਚ ਪਿੰਡ ਦੇ ਵੜਨ ਦੇ ਯੋਗ ਹੈ ਹੀ ਨਹੀਂ ਸੀ ਉਹ ਸਾਡੇ।
ਪਰ ਸੇਖਵਾਂ ਸਾਹਿਬ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਪੈਸੇ ਵੀ ਦਿੱਤੇ ਆ ਪਿੰਡ ਨੂੰ, ਪਿੰਡ 'ਚ ਕੰਮ ਵੀ ਕਰਵਾ ਰਹੇ ਆ।
ਕੁਛ ਨਹੀਂ ਦਿੱਤਾ, ਕੁਛ ਨਹੀਂ ਦਿੱਤਾ ਵੀ। ਝੂਠੇ ਪਰਚੇ ਕਰਨ ਦੇ ਆ, ਝੂਠੀ ਸਰਕਾਰ, ਗੰਦੀ ਸਰਕਾਰ, ਇੰਨਾ ਕੀ ਮਾੜਾ ਧੱਕਾ ਕਰਨ ਦੀ ਹੈ ਸਾਡੇ ਨਾਲ ਜਿੰਨਾ ਕੋਈ ਹਿਸਾਬ ਨਹੀਂ ਹੈ। ਹਾਂਜੀ।
ਭੈਣ ਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਸਾਡੇ ਬਾਬੂ ਨੇ ਸਾਰਾ ਬਣਾਇਆ ਇਹ ਸਾਰਾ, ਉਹਨੇ ਆਪਣੇ ਪੈਸਾ ਲਾਇਆ ਵਾ, ਪੰਜਾਹ ਲੱਖ ਰੁਪਈਆ ਲਾਇਆ ਵਾ ਤੇ ਇੱਥੇ ਝੂਠੇ ਪਰਚੇ ਕੀਤੇ ਆ।
ਹੂੰ
ਇਸ ਗੰਦੀ ਸਰਕਾਰ ਹੈ, ਝਾੜੂ ਵਾਲੀ ਗੰਦੀ ਸਰਕਾਰ ਹੈ ਇਹ।
ਹੂੰ ਪਰ ਆਮ ਆਦਮੀ ਸਰਕਾਰ ਕਹਿ ਰਹੀ ਹੈ ਕਿ ਅਸੀਂ ਪਿੰਡ ਝੰਡੇ 'ਚ ਪੈਸੇ ਵੀ ਦਿੱਤੇ ਆ, ਕੰਮ
ਇੱਕ ਰੁਪਈਆ ਨਹੀਂ ਦੇ ਗਏ ਜੀ, ਆਪਣੇ ਕੋਲੋਂ ਲਾਇਆ ਸਾਰਾ।
ਠੀਕ ਹੈ।
ਤੇ ਜੇ ਕਿਸੇ ਨੇ ਗਾਂ ਦਿੱਤੀ ਲਿਖ ਕੇ ਦੇ ਦੇਣ, ਦੱਸਣ ਆਣ ਕੇ ਵੀ ਕੀ ਦਿੱਤਾ ਵਾ।
ਹੂੰ
ਕੋਈ ਆ ਜੇ ਇੱਥੇ, ਕਿਹੜੀ ਬੈਂਕ ਚੋਂ ਕਢਾ ਕੇ ਦਿੱਤੇ ਆ, ਆਣ ਕੇ ਦੱਸਣ ਇੱਥੇ।
ਹੂੰ ਸੋ ਬੀਬੀਆਂ ਵਿੱਚ ਵੀ ਜਿਹੜਾ ਬਹੁਤ ਵੱਡੇ ਪੱਧਰ ਤੇ ਜਿਹੜਾ ਰੋਸ ਹੈਗਾ ਆ, ਸੋ ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਅਗਰ ਕਿਸੇ ਪੈਸੇ ਦਿੱਤੇ ਆ ਤੇ ਸਾਨੂੰ ਜਿਹੜਾ ਆ ਲਿਖਤੀ ਦਿੱਤਾ ਜਾਵੇ।
ਹਾਂਜੀ।
ਸੋ ਸਾਡੇ ਨਾਲ ਜਿਹੜੇ ਆ ਸਾਬਕਾ ਸਰਪੰਚ ਗੁੰਨੋਪੁਰ ਤੋਂ ਸਰਦਾਰ ਭੁਪਿੰਦਰ ਸਿੰਘ ਜੀ ਮੌਜੂਦ ਨੇ, ਭੁਪਿੰਦਰ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਦਾ ਜਿਹੜਾ ਆ ਬਹੁਤ ਵੱਡੇ ਲੈਵਲ ਤੇ ਜਿਹੜਾ ਵਿਰੋਧ ਕੀਤਾ ਗਿਆ, ਕੀ ਕਾਰਨ ਹੈ ਇਸ ਦੇ ਪਿੱਛੇ?
ਇਸ ਸੰਬੰਧ ਵਿੱਚ ਆਪਾਂ ਪਹਿਲਾਂ ਵੀ ਸਾਰੇ ਜਾਣਦੇ ਹੀ ਹਾਂ ਕਿ ਸਵੇਰ ਤੋਂ ਦਸ ਵਜੇ ਤੋਂ ਪ੍ਰੋਟੈਸਟ ਹੋ ਰਿਹਾ ਸੀ। ਇਹ ਸਾਡੇ ਇੱਕ ਬਹੁਤ ਹੀ ਅਗਾਂਹ ਵਧੂ ਸਰਪੰਚ ਨੇ ਪਿੰਡ ਝੰਡਾ ਲਬਾਣਾ ਤੋਂ।
ਹੂੰ
ਇਹਨਾਂ ਪਿੰਡ ਦੇ ਜਿਹੜੇ ਸਹਿਯੋਗ ਦੇ ਨਾਲ ਔਰ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਆਪਣੇ ਪਿੰਡ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਜਾਣ ਵਾਸਤੇ ਕਾਫੀ ਡਿਵੈਲਪਮੈਂਟ ਦੇ ਕੰਮ ਕਰਾਏ ਨੇ, ਜਿਨ੍ਹਾਂ ਵਿੱਚ ਤੁਸੀਂ ਆ ਸਾਰੀ ਝਾਤੀ ਮਾਰ ਕੇ ਸਵੇਰ ਦੀ ਕਵਰੇਜ ਕੀਤੀ ਹੈ।
ਹੂੰ ਬਿਲਕੁਲ।
ਔਰ ਇਹਨਾਂ ਦੀ ਪਪੂਲੈਰਿਟੀ ਨੂੰ ਦੇਖਦੇ ਹੋਏ ਜਿਹੜੇ ਇਹ ਸਰਪੰਚ ਨੇ ਸਾਡੇ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਨੇ, ਔਰ ਇਹਨਾਂ ਦੀ ਪਪੂਲੈਰਿਟੀ ਨੂੰ ਦੇਖਦੇ ਹੋਏ ਜਗਰੂਪ ਸਿੰਘ ਸੇਖਵਾਂ, ਜੋ ਹਲਕਾ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ,
ਹੂੰ
ਆਉਣ ਵਾਲੀ ਇਲੈਕਸ਼ਨ ਨੂੰ ਮੱਦੇਨਜ਼ਰ ਰੱਖ ਕੇ ਇਹਨਾਂ ਨੇ ਇਹਨਾਂ ਤੇ ਇੱਕ ਪੋਲੀਟੀਕਲੀ ਪ੍ਰੈਸ਼ਰ ਬਣਾਉਣਾ ਸ਼ੁਰੂ ਕੀਤਾ ਕਿ ਤੁਸੀਂ ਸਾਡੀ ਪਾਰਟੀ ਨੂੰ ਜੁਆਇਨ ਕਰੋ, ਔਰ ਉਸ ਦੇ ਸਬੰਧ ਵਿੱਚ ਇਹਨਾਂ ਦੇ ਇਨਕਾਰ ਕਰਨ ਤੋਂ ਬਾਅਦ ਇਹਨਾਂ ਦੇ ਬੇਟੇ ਦੇ ਉੱਤੇ ਇੱਕ ਝੂਠਾ ਪਰਚਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਸਬੰਧ ਵਿੱਚ ਸਾਡੇ ਸਾਰੇ ਏਰੀਏ ਦੇ ਪੰਚ ਸਰਪੰਚ ਉਹਨਾਂ ਨੇ ਆਪਣੇ ਲੈਵਲ ਤੇ ਅੱਜ ਇਕੱਠ ਕੀਤਾ ਔਰ ਇਸ ਦਾ ਕਾਫੀ ਭਾਰੀ ਵਿਰੋਧ ਹੋਇਆ ਔਰ ਮੰਗ ਕੀਤੀ ਗਈ ਕਿ ਇਹਨਾਂ ਦੇ ਖਿਲਾਫ ਕੀਤਾ ਹੋਇਆ ਨਜਾਇਜ਼ ਪਰਚਾ, ਜਿਹੜਾ ਕਿ ਇੱਕ ਰੰਜਿਸ਼ ਦੇ ਅਧੀਨ ਪਰਚਾ ਦਰਜ ਕੀਤਾ ਗਿਆ, ਉਹਨੂੰ ਰੱਦ ਕੀਤਾ ਜਾਵੇ।
ਹੂੰ
ਸਾਡੀ ਕਾਂਗਰਸ ਪਾਰਟੀ ਵੱਲੋਂ ਔਰ ਸਾਡੇ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਵੱਲੋਂ ਵੀ ਸਾਨੂੰ ਇਹ ਸੰਦੇਸ਼ ਆਇਆ ਹੈ ਕਿ ਤੁਸੀਂ ਤਗੜੇ ਹੋ ਕੇ ਇਹਨਾਂ ਦੀ ਪਿੱਠ ਤੇ ਖੜੇ ਰਹੋ। ਅਗਰ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਔਰ ਉੱਚ ਅਧਿਕਾਰੀ ਇਸ ਤੇ ਕੋਈ ਢੁਕਵੀਂ ਕਾਰਵਾਈ ਨਹੀਂ ਕਰਦੇ ਤੇ ਅਸੀਂ ਥੋੜ੍ਹੇ ਹੀ ਦਿਨਾਂ ਦੇ ਵਿੱਚ ਇਹ ਹਲਕੇ ਦੇ ਲੈਵਲ ਤੇ, ਡਿਸਟ੍ਰਿਕਟ ਦੇ ਲੈਵਲ ਤੇ ਜਾਂ ਪੰਜਾਬ ਦੇ ਲੈਵਲ ਤੇ ਵੀ ਜਾਣਾ ਪਿਆ ਤੇ ਇੱਕ ਵੱਡਾ ਧਰਨਾ ਉਲੀਕ ਕੇ ਇਹਦੀ ਜਿਹੜੀ ਆ ਸਖਤ ਤੋਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹੋਇਆ ਪਰਚਾ ਨੂੰ ਜਿਹੜਾ ਕੈਂਸਲ ਕਰਾਉਂਗਾ।
ਸੋ ਸਰਦਾਰ ਭੁਪਿੰਦਰ ਸਿੰਘ ਜੀ ਨੇ ਕਿਹਾ ਕਿ ਪੰਜਾਬ ਲੈਵਲ ਤੇ ਵੀ ਅਗਰ ਜਾਣਾ ਪਿਆ ਤੇ ਆਪਣੇ ਸਰਪੰਚ ਦੇ ਜਿਹੜੇ ਆ ਨਾਲ ਖੜੇ ਆ ਔਰ ਬਹੁਤ ਵੱਡੇ ਲੈਵਲ ਤੇ ਜਿਹੜਾ ਕਿ ਇਸ ਸੰਘਰਸ਼ ਨੂੰ ਵਿੱਢਿਆ ਜਾਵੇਗਾ ਤਾਂ ਜੋ ਕਿ ਜਿਹੜਾ ਉਹ ਪਰਚੇ ਨੂੰ ਕੈਂਸਲ ਕਰਵਾਇਆ ਜਾਵੇ। ਜੋ ਮੌਜੂਦਾ ਸਰਪੰਚ ਨੇ ਸਰਦਾਰ ਤਰਸੇਮ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਖੜੇ ਹੋ ਜਾਓ। ਸਰਪੰਚ ਸਾਹਿਬ, ਤੁਹਾਡੇ ਤੇ ਪਰਚਾ ਕੀਤਾ ਗਿਆ ਕਿ ਜਾਂ ਤੁਹਾਡੇ ਬੇਟੇ ਤੇ ਕੀਤਾ ਗਿਆ?
ਮੇਰੇ ਬੇਟੇ ਸਰਜੀਤ ਸਿੰਘ।
ਕੀ ਨਾਮ ਬੇਟੇ ਦਾ? ਇਹ ਕੀ ਕਾਰਨ ਕੀ ਬਣਿਆ, ਪਰਚਾ ਕਿਉਂ ਕੀਤਾ ਗਿਆ ਤੁਹਾਡੇ ਤੇ?
ਕਿ ਇਸ ਐਲੀਗੇਸ਼ਨ ਲਾਇਆ ਗਿਆ ਕਿ ਇਸਨੇ ਭੰਨ ਤੋੜ ਕੀਤੀ ਹੈ।
ਜਿਹੜਾ ਨੀਂਹ ਪੱਥਰ ਦੀ ਜਿਹੜੀ ਦੀਵਾਰ ਕੱਢ ਰਹੇ ਸੀ, ਵਾਕਈ ਉਹ ਤੁਹਾਡੇ ਬੇਟੇ ਵੱਲੋਂ ਭੰਨਤੋੜ ਕੀਤੀ ਗਈ ਕਿ ਜਾਂ ਉਹ ਬਣਾਇਆ ਗਿਆ?
ਨਹੀਂ ਨਹੀਂ ਨਹੀਂ, ਕੋਈ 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 ਭੰਨ ਤੋੜ ਨਹੀਂ ਕੀਤੀ ਗਈ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਹੀ ਸੀਗੇ ਦੀਵਾਰ।
ਪਰ ਸਰਕਾਰ ਇਹ ਗੱਲ ਕਹਿ ਰਹੀ ਕਿ ਜਿਹੜੀ ਪੱਥਰ ਨਾਲ ਛੇੜਛਾੜ ਹੋਈ ਹੈ, ਐਡਵੋਕੇਟ ਜਗਰੂਪ ਸਿੰਘ ਸੇਖਵਾਂ ਵੀ ਇਹ ਬਿਆਨ ਦੇ ਕੇ ਗਏ ਨੇ ਕਿ ਜਿਹੜੀ ਪੱਥਰ ਦੇ ਨਾਲ ਛੇੜਛਾੜ ਹੋਈ ਹੈ।
ਨੋ, ਕੋਈ ਪੱਥਰ ਨਾਲ ਛੇੜਛਾੜ ਨਹੀਂ ਹੋਈ। ਤੁਸੀਂ ਆਪ ਦੇਖ ਸਕਦੇ ਹੋ ਜਿਸ ਤਰ੍ਹਾਂ ਇਹ ਸੀਗਾ, ਹੁਣੇ ਇਹ ਆ ਸਵੇਰੇ ਪਲੇਟ ਲਾਈ ਹੈ।
ਹਾਂਜੀ
ਹਾਂਜੀ, ਬਾਕੀ ਦਾ ਢਾਂਚਾ ਦੇਖ ਲਓ, ਇਸ ਤਰ੍ਹਾਂ ਸੀਗਾ।
ਜਿਹੜੇ ਪਿੰਡ ਦੇ ਵਿੱਚ ਕਿੰਨੇ ਕੁ ਲਗਭਗ ਪੈਸਿਆਂ ਦੀ ਤੁਸੀਂ ਡਿਵੈਲਪਮੈਂਟ ਕਰਾ ਚੁੱਕੇ ਹੋ?
ਇਹ ਤਕਰੀਬਨ ਚਾਲੀ ਤੋਂ ਪੰਤਾਲੀ ਲੱਖ ਰੁਪਏ ਦੀ।
ਪੰਤਾਲੀ ਲੱਖ ਰੁਪਏ ਦੇ ਵਿੱਚ ਸਰਕਾਰ ਦਾ ਯੋਗਦਾਨ ਕਿੰਨਾ ਤੁਹਾਡੇ ਕੋਲ?
ਕੋਈ ਜੋ ਕੋਈ ਯੋਗਦਾਨ ਨਹੀਂ। ਉਹ ਜੋ ਇੱਕ ਸਾਡੇ ਬਣਾਇਆ ਕੂੜਾਦਾਨ, ਉਹਦੇ ਵਿੱਚ ਤਕਰੀਬਨ ਡੇਢ ਨਹੀਂ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਆਇਆ ਬਸ।
ਹਾਂਜੀ, ਸਿਰਫ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਤੁਹਾਨੂੰ ਗਵਰਨਮੈਂਟ ਵੱਲੋਂ ਆਇਆ, ਜਿਹੜਾ ਪੰਤਾਲੀ ਪੰਜਾਹ ਲੱਖ ਰੁਪਇਆ ਲਾਇਆ, ਬਾਕੀ ਸਾਰਾ ਆਪਣੀ ਜੇਬ ਦੇ ਵਿੱਚੋਂ ਲਾਇਆ।
ਹਾਂਜੀ, ਸਾਰਾ ਸਾਰਾ ਹਾਂਜੀ ਹਾਂਜੀ। ਇੱਕ ਇੱਧਰ ਅਸੀਂ ਡਿਸਪੈਂਸਰੀ ਉਹ ਆਂਗਣਵਾੜੀ ਸੈਂਟਰ ਬਣਾਇਆ, ਜਿੱਥੇ ਤਕਰੀਬਨ ਅੱਠ ਨੌ ਲੱਖ ਰੁਪਇਆ ਲੱਗਾ।
ਠੀਕ ਹੈ,
ਅੱਜ ਤੱਕ ਕੋਈ ਪੈਸਾ ਨਹੀਂ ਦਿੱਤਾ।
ਠੀਕ ਹੈ।
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੇਰੇ ਤੇ ਦੇਖੋ, ਮੇਰੇ ਨਾਲ ਧੱਕਾ ਹੋਇਆ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਦੇਖੋ ਸਾਰੇ ਸਰਪੰਚ ਜੀ ਇੱਥੇ ਸੀਗੇ ਉਸ ਰੋਹ ਦੇ ਵਿੱਚ ਕਿ ਇਹ ਧੱਕਾ ਹੋਇਆ, ਸਰੇਆਮ ਧੱਕਾ ਕੀਤਾ ਗਿਆ। ਆਹ ਜਿਹੜੀ ਮਨਘੜਤ ਸਟੋਰੀ ਬਣਾ ਕੇ ਮੇਰੇ ਬੇਟੇ ਦੇ ਉੱਪਰ ਉਹਨਾਂ ਨੇ ਐਫ ਆਈ ਆਰ ਕੱਟੀ ਆ ਕਿ ਗਵਰਨਮੈਂਟ ਪ੍ਰਾਪਰਟੀ ਦਾ ਲਾਸ ਕੀਤਾ, ਉਹਨੂੰ ਡੈਮੇਜ ਕੀਤਾ, ਜਦ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀਗੀ। ਇਹ ਜਿਹੜੇ ਗਵਾਹ ਖੜੇ ਕੀਤੇ ਨੇ, ਇਹ ਆਪਣੇ ਮੁਲਾਜ਼ਮ ਜਿਹੜੇ ਸੀਗੇ ਉਹ ਗਵਾਹ ਖੜੇ ਕੀਤੇ ਆ, ਕਿਉਂਕਿ ਮੁਲਾਜ਼ਮ ਤੇ ਆਮ ਹੀ ਗਵਰਨਮੈਂਟ ਦੇ ਪ੍ਰੈਸ਼ਰ ਦੇ ਥੱਲੇ ਆ ਜਾਂਦਾ।
ਹੂੰ ਹੂੰ
ਹੁਣ ਜੇਕਰ ਅੱਜ ਦੇ ਤੁਸੀਂ ਪ੍ਰਸ਼ਾਸਨ ਤੋਂ ਪ੍ਰਦਰਸ਼ਨ ਤੋਂ ਦੇਖ ਲਓ ਕਿ ਇੱਕ ਵੀ ਆਦਮੀ ਆਮ ਆਦਮੀ ਪਾਰਟੀ ਦਾ ਉੱਥੇ ਨਹੀਂ ਸੀਗਾ।
ਹੂੰ
ਇਹ ਜਿਹੜੇ ਇਨਾਗੁਰੇਸ਼ਨ ਦੇ ਵਿੱਚ ਕੋਈ ਵੀ ਦੱਸ ਦਿਓ ਕਿ ਜੇਕਰ ਕੋਈ ਪਿੰਡ ਨੂੰ ਪੁੱਛ ਲਓ ਤੁਸੀਂ ਕਿ ਕੋਈ ਵੀ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਨਹੀਂ ਇੱਥੇ, ਕਿਉਂਕਿ ਇਹ ਮੰਨਦੇ ਨੇ ਕਿ ਇਹ ਝੂਠੇ ਨੇ, ਇਹਨਾਂ ਨੇ ਝੂਠਾ ਸਾਡੇ ਤੇ ਪਰਚਾ ਕੀਤਾ, ਸਾਡੇ ਭਾਈਚਾਰੇ ਦੇ ਵਿੱਚ ਫੁੱਟ ਪਾਉਣ ਵਾਸਤੇ ਸਾਨੂੰ ਮੂਹਰਾ ਬਣਾਇਆ ਜਾ ਰਿਹਾ, ਇਹ ਮੰਨਦੇ ਨੇ।
ਹੂੰ ਕਹਿਣ ਤੋਂ ਭਾਵ ਹੈ ਕਿ ਝੰਡੇ ਪਿੰਡ ਦੀ ਜਿਹੜੀ ਏਕਤਾ ਜਿੰਦਾਬਾਦ ਹੀ ਹੈ, ਤਕਰੀਬਨ ਸਾਰੇ ਇੱਕ ਮੁੱਠੀ ਹੈ।
ਹਾਂ, ਇਹ ਬਿਲਕੁਲ ਬਿਲਕੁਲ। ਆ ਜਦੋਂ ਵੀ ਕੋਈ ਕੰਮ ਹੁੰਦਾ ਇਹ ਸਾਰੇ ਅਸੀਂ ਰਲ ਮਿਲ ਕੇ ਕਰਦੇ ਹਾਂ। ਹੁਣ ਆ ਮੋਤਬਾਰਾਂ ਦੀ ਸਭਾ ਸੇ ਮਤਲਬ ਮਤਲਬ ਮੈਂ ਮੈਂ ਧੰਨਵਾਦ ਕਰਦਾ ਆਪਣੇ ਪਿੰਡ ਦਾ ਕਿ ਜਿਨ੍ਹਾਂ ਨੇ ਮੈਨੂੰ ਪਿੱਛੋਂ ਬੜੀ ਸਪੋਰਟ ਕੀਤੀ ਆ। ਮੋਤਬਾਰਾਂ ਬਾਹਰ ਐਨ ਆਰ I ਵੀਰਾਂ ਦਾ, ਉਹਨਾਂ ਨੇ ਬੜੀ ਸਪੋਰਟ ਦਿੱਤੀ ਹੈ ਤੇ ਇਹ ਸਾਰੇ ਦਾ ਸਾਰਾ ਨਕਸ਼ਾ ਅਸੀਂ ਚੇਂਜ ਕੀਤਾ। ਇੱਥੋਂ ਲੈ ਕੇ ਉਹ ਸੜਕ ਤੱਕ ਗੰਦਗੀ ਦੇ ਢੇਰ ਪਏ ਹੋਏ ਹੋਏ ਸਨ ਹੋਏ ਸਨ ਜਿਹੜੇ ਕਿ ਇਹ ਪੂਰਾ ਗੰਦਗੀ ਸਾਫ਼ ਕਰਕੇ ਤੇ ਉਹ ਪਿੱਛੇ ਕੂੜਾਦਾਨ ਦੇ ਵਿੱਚ ਸੁੱਟੀ, ਠੀਕ ਹੈ, ਤੇ ਕੂੜਾਦਾਨ ਬਣਾਇਆ।
ਹੂੰ ਹੂੰ ਠੀਕ ਹੈ।
ਇਹ ਚੀਜ਼ ਇੱਥੇ ਲਾਈਟਾਂ ਲਗਾਈਆਂ, ਤੁਸੀਂ ਦੇਖ ਸਕਦੇ ਹੋ।
ਹੂੰ
ਰਿਟੇਨਿੰਗ ਵਾਲ ਦੋਨੇ ਪਾਸੇ ਖੜੀ ਕੀਤੀ ਹੈ ਔਰ ਨਾਲ ਨਾਲ ਫੁੱਟਪਾਥ ਜਿਹੜਾ ਪੈਦਲ ਚੱਲਣ ਵਾਸਤੇ ਉਹ ਬਣਾਇਆ।
ਠੀਕ ਹੈ,
ਬੜੇ ਮਹਿੰਗੇ ਮਹਿੰਗੇ ਦਰਖਤ ਦੋਨੇ ਪਾਸੇ ਲਾਏ ਹੋਏ ਆ।
ਧੰਨਵਾਦ ਜੀ।
ਹਾਂਜੀ, ਤੇ ਮੈਂ ਇਹੋ ਗੱਲ ਕਹਿਣਾ ਚਾਹੁੰਦਾ ਕਿ ਇਹ ਜੋ ਪਰਚਾ ਬਿਲਕੁਲ ਝੂਠਾ ਹੈ, ਇਹ ਝੂਠੇ ਗਵਾਹ ਖੜੇ ਕਰਕੇ ਇਹਨਾਂ ਨੇ ਕੀਤਾ ਤੇ ਇਹ ਕੈਂਸਲ ਹੋਣਾ ਚਾਹੀਦਾ।
ਨਜਾਇਜ਼। ਸਰਪੰਚ ਸਾਹਿਬ, ਬਹੁਤ ਵੱਡਾ ਰੋਸ ਪ੍ਰਦਰਸ਼ਨ ਅੱਜ ਕੀਤਾ ਜਾ ਰਿਹਾ, ਕੀ ਮਾਮਲਾ ਅਸਲ 'ਚ?
ਦੇਖੋ ਜੀ, ਗੱਲ ਮਾਮਲਾ ਇਹ ਆ ਸਰ, ਤੁਹਾਨੂੰ ਸਾਰਾ ਪਤਾ, ਮੀਡੀਆ ਵਾਲਿਆਂ ਨੂੰ ਸਾਡੇ ਨਾਲੋਂ ਵੱਧ ਪਤਾ ਕਿ ਪਹਿਲੀ ਗੱਲ ਤੇ ਦੁਨੀਆ ਦਾ ਐਡਾ ਸ਼ਰਮਿੰਦਾ ਬੰਦਾ ਨਹੀਂ ਵੇਖਣਾ ਕਿ ਜਿੱਡਾ ਇਹ ਜਿਹੜਾ ਉਹਨਾਂ ਹਲਕਾ ਇੰਚਾਰਜ ਲਾਇਆ। ਇਹਨੂੰ ਹਲਕਾ ਇੰਚਾਰਜ ਨਹੀਂ ਕਿਹਾ ਜਾਂਦਾ, ਹਲਕਾ ਕਿਹਾ ਜਾਂਦਾ। ਤੁਹਾਡੇ ਸਾਹਮਣੇ ਤੁਸੀਂ ਦੱਸੋ ਵੀ ਇੱਕ ਪ੍ਰਾਪਰਟੀ ਆ, ਉਹ ਪਿੰਡ ਵਾਲਿਆਂ ਨੇ ਕੋਲੋਂ ਪੈਸੇ ਲਾ ਕੇ ਬਣਾਈ ਆ, ਤਿਆਰ ਕੀਤੀ ਆ, ਸਾਰਾ ਕੁਝ ਉਹਦਾ ਵਧੀਆ ਕੀਤਾ, ਤੁਹਾਨੂੰ ਪਤਾ ਹੀ ਆ, ਕੋਈ ਨੁਕਸਾਨ ਤੇ ਨਹੀਂ ਕੀਤਾ। ਕੋਈ ਪਿੰਡ ਹੈਗਾ ਸੀ ਕੋਈ ਮਤਲਬ ਇਸ ਚੀਜ਼ ਦੇ ਵਿਰੋਧ 'ਚ? ਇਹ ਬੰਦਾ ਉਦਘਾਟਨ ਕਰਨ ਆ ਗਿਆ, ਇਹਦਾ ਬਣਦਾ ਹੀ ਨਹੀਂ ਕਿ ਉੱਥੇ ਉਦਘਾਟਨ ਕਰਨਾ, ਕਿਉਂਕਿ ਇਹਦਾ ਬਣਦਾ। ਫਿਰ ਉਸ ਤੋਂ ਬਾਅਦ ਤੁਸੀਂ ਵੇਖ ਲਿਆ, ਕੋਈ ਝੰਡੇ ਲਬਾਣੇ ਦਾ ਬੰਦਾ ਆਇਆ ਸੀ ਉੱਥੇ ਉਦਘਾਟਨ ਵੇਲੇ? ਜੇ ਹੈਗਾ ਇੱਕ ਵੀ ਬੰਦਾ ਹੈਗਾ ਸੀ ਤੇ ਗੱਲ ਕਰੋ।
ਪਰ ਸੇਖਵਾਂ ਸਾਹਿਬ ਦਾ ਇਹ ਕਹਿਣਾ ਆ ਕਿ ਮੈਂ ਉਦਘਾਟਨ ਨਹੀਂ ਕਰ ਰਿਹਾ ਕਿਸੇ ਚੀਜ਼ ਦਾ, ਕਿ ਮੈਂ ਨੀਂਹ ਪੱਥਰ ਰੱਖਣਾ ਹੈ ਅੱਜ, ਜਿਹੜੀ ਝੰਡੇ ਤੋਂ ਲੈ ਕੇ ਰਾਜੂ ਬੇਲੇ ਨੂੰ ਰੋਡ ਜਾਂਦੀ ਉਸ ਦੇ ਪੈਚ ਵਰਕ ਦਾ ਕੰਮ ਕਰਨਾ।
ਉਹਨਾਂ ਨੂੰ ਇਹ ਪੁੱਛੋ ਕਿ ਜਿਹੜੇ ਅੱਗੇ ਤੋਂ ਇੰਨੇ ਨੀਂਹ ਪੱਥਰ ਰੱਖੇ ਨੇ, ਕਿਹੜੀ ਸੜਕ ਕੰਪਲੀਟ ਹੋ ਗਈ ਬਣ ਕੇ? ਜੇ ਇੱਕ ਵੀ ਸੜਕ ਕੰਪਲੀਟ ਹੋਈ ਬਣ ਕੇ ਤੇ ਦੱਸਣ, ਵਿਖਾ ਦੇਣ, ਵਿਖਾ ਦੇਣ, ਜਿੱਥੇ ਮਰਜ਼ੀ ਦੱਸ ਦੇਣ ਵੀ ਆਹ ਸੜਕ ਕੰਪਲੀਟ ਹੋ ਗਈ ਆ। ਨੀਂਹ ਪੱਥਰ ਤੇ ਜਿੱਥੇ ਮਰਜ਼ੀ ਨੀਂਹ ਪੱਥਰ ਕੰਮ ਕਰਨ ਤੋਂ ਬਾਅਦ ਹੁੰਦਾ, ਉਹਨੂੰ ਜੇ ਕੰਮ ਨੂੰ ਮੁਕੰਮਲ ਕਰਤਾ ਤੇ ਉਹਦਾ ਉਦਘਾਟਨ ਕਰੀਏ ਜਾ ਕੇ। ਇਹ ਕਿਹੜਾ ਨਵਾਂ ਹੀ ਕੰਮ ਫੜ ਲਿਆ ਵੀ ਆਪਾਂ ਨੀਂਹ ਪੱਥਰ ਮਤਲਬ ਕਿ ਪਹਿਲਾਂ ਜਾ ਕੇ ਨਹੀਂ। ਇਹ ਸਿਰਫ ਲੋਕਾਂ ਦੀਆਂ ਅੱਖਾਂ 'ਚ ਭਾਜੀ ਘੱਟਾ ਪਾਇਆ ਜਾ ਰਿਹਾ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਵੀ ਨੀਂਹ ਪੱਥਰ ਰੱਖ ਦਿਓ ਤੇ ਨੀਂਹ ਪੱਥਰ ਰੱਖਣ ਤੋਂ ਬਾਅਦ ਲੋਕੀ ਸਮਝਣਗੇ ਦੋ ਕੁ ਟਰਾਲੀਆਂ ਲਿਆ ਲਿਆ ਕੇ ਟਰੱਕ ਦੋ ਬਜਰ ਦੇ ਖਿਲਾ ਦੇਣਗੇ, ਲੇਖਣ ਲੱਗੇ। ਇੱਕ ਸਾਲ ਤੇ ਸਰ ਸਰਕਾਰ, ਇੱਕ ਸਾਲ ਵੀ ਨਹੀਂ ਰਹਿ ਗਈ, ਅੱਠ ਸੱਤ ਮਹੀਨੇ ਸਰਕਾਰ ਰਹਿ ਗਈ ਆ। ਉਸ ਤੋਂ ਬਾਅਦ ਤੁਹਾਨੂੰ ਪਤਾ ਚੋਣ ਜਾਬਤਾ ਲੱਗ ਜਾਂਦਾ ਹੁੰਦਾ।
ਜੇ ਚਾਰ ਸਾਲ 'ਚ ਕੁਝ ਨਹੀਂ ਹੋਇਆ, ਹੁਣ ਕੀ ਕਰ ਦੇਣਗੇ? ਮੈਨੂੰ ਦੱਸੋ ਇਹ ਗੱਲ, ਕੀ ਕਰ ਦੇਣਗੇ? ਦੱਸੋ ਵੀ ਇਹ ਇਹ ਕਰ ਦੇਣਗੇ, ਆਹ ਕੁਝ ਕਰ ਦੇਣਗੇ।
ਕਿਉਂਕਿ ਨੀਂਹ ਪੱਥਰ ਤੇ ਬੜੇ ਜੰਗੀ ਪੱਧਰ ਤੇ ਰੱਖੇ ਜਾ ਰਹੇ, ਕੀ ਲੱਗਦਾ ਤੁਹਾਨੂੰ ਕਿ ਕੰਮ ਜਿਹੜੇ ਮੁਕੰਮਲ ਨਹੀਂ ਹੋ ਪਾਣਗੇ?
ਬਿਲਕੁਲ। ਦੱਸੋ ਭਾਜੀ ਮੈਨੂੰ, ਤੁਸੀਂ ਪੱਤਰਕਾਰ ਹੋ, ਤੁਸੀਂ ਸਾਰੇ ਹਲਕੇ 'ਚ ਫਿਰਦੇ ਹੋ, ਤੁਸੀਂ ਇੱਕ ਵੀ ਕੰਮ ਗਿਣਾ ਦਿਓ। ਪ੍ਰਤਾਪ ਸਿੰਘ ਬਾਜਵੇ ਤੋਂ ਇਲਾਵਾ ਜਿੰਨੀਆਂ ਸੜਕਾਂ ਬਣੀਆਂ, ਜਿੰਨੇ ਇੱਥੇ ਕੰਮ ਹੋਏ ਨੇ, ਪ੍ਰਤਾਪ ਸਿੰਘ ਬਾਜਵੇ ਤੋਂ ਇਲਾਵਾ ਇੱਕ ਵੀ ਕੰਮ ਗਿਣਾ ਦੇ ਕੋਈ ਆਣ ਕੇ ਲੀਡਰ ਵੀ ਪ੍ਰਤਾਪ ਸਿੰਘ ਬਾਜਵੇ ਤੋਂ ਬਗੈਰ ਜਿਹੜੀਆਂ ਸੜਕਾਂ ਉਹ ਬਣਾ ਗਏ ਨੇ, ਜਿਨ੍ਹਾਂ ਦੇ ਹੱਥਾਂ ਤੇ ਬਣੀਆਂ ਨੇ। ਜੇ ਮੈਨੂੰ ਦੱਸੋ ਇਹ ਸੜਕਾਂ ਬਣਾਉਣ ਵਾਲੇ ਹੋਣ ਜਾਂ ਸੜਕਾਂ ਬਣਾਉਣ ਜੋਗੇ ਹੋਣ ਤੇ ਜਿੱਤਣ ਨਾ। ਇਹ ਮੈਨੂੰ ਦੱਸੋ ਵੀ ਜਿੱਤਣ ਨਾ। ਵਾਰ-ਵਾਰ ਪ੍ਰਤਾਪ ਸਿੰਘ ਬਾਜਵਾ ਜਿੱਤਦਾ, ਜੇ ਲੋਕਾਂ ਦੇ ਕੰਮ ਕਰਦਾ ਤੇ ਜਿੱਤਦਾ। ਮੈਨੂੰ ਦੱਸੋ ਗੱਲ ਇਹ। ਅੱਜ ਝੰਡੇ ਪਿੰਡ ਚੋਂ ਜੇ ਕੋਈ ਪੰਜਾਹ ਵੋਟਾਂ ਪੈ ਜਾਂਦੀਆਂ ਸੀ ਨਾ, ਉਹ ਵੀ ਨਹੀਂ ਪੈਣੀਆਂ। ਜੋ ਇਹ ਕੰਮ ਕਰ ਗਏ ਨੇ ਨਾ, ਇਹ ਮਤਲਬ ਇਹਨਾਂ ਨੇ ਆਪਣੇ ਉਹ ਅ, ਇੱਕ ਦੋ ਕੀੜੇ ਹੈਗੇ ਨੇ ਜਿਹੜੇ ਦਲ ਬਦਲੂ, ਉਧਰ ਚੁੱਕਿਆ ਤੇ ਉਧਰ ਗਏ, ਉਧਰ ਗਏ ਤੇ ਉਧਰ ਗਏ, ਉਹਨਾਂ ਨੇ ਕਹਿਣ ਤੇ ਨਾ ਕਰ ਲਿਆ, ਉਹ ਵੀ ਪੰਜਾਹ ਵੀ ਨਹੀਂ ਪੈਣੀਆਂ। ਤੁਸੀਂ ਇੱਕ ਚੀਜ਼ ਨੂੰ ਵੇਖੋ ਭਾਜੀ, ਇੱਕ ਪਿੰਡ ਦੇ ਵਿੱਚ ਇੱਕ ਉਦਘਾਟਨ ਕਰਨਾ ਹੀ ਆਉਂਦੇ ਆ। ਮੰਨ ਲਓ ਮੈਂ ਤੁਹਾਡੀ ਗੱਲ ਨਾਲ ਸਹਿਮਤ ਹੋ ਗਿਆ ਵੀ ਸੜਕ ਦਾ ਉਦਘਾਟਨ ਕਰਨ ਵਾਸਤੇ ਵੀ ਆਪਾਂ ਨੀਂਹ ਪੱਥਰ ਰੱਖਣ ਵਾਸਤੇ ਆਏ ਆ, ਤੇ ਨੀਂਹ ਪੱਥਰ ਜੇ ਆਪਾਂ ਰੱਖਣ ਵਾਸਤੇ ਆਏ ਆ ਤੇ ਪਿੰਡ ਦੀ ਪਬਲਿਕ ਤੇ ਚਾਹੀਦੀ ਆ। ਤੁਸੀਂ ਮੰਨਦੇ ਹੋ ਅਗਰ ਪਿੰਡ ਦੀ ਪਬਲਿਕ ਤੇ ਹੋਣੀ ਚਾਹੀਦੀ, ਦੋ ਚਾਰ ਪੰਜ ਦਸ ਬੰਦੇ ਕੋਈ ਹੋਣ, ਮਤਲਬ ਮੈਨੂੰ ਦੱਸੋ ਤੇ ਕੋਈ ਬੰਦਾ ਹੈਗਾ ਹੀ ਝੰਡੇ ਦਾ? ਤੁਸੀਂ ਦੱਸੋ, ਤੁਸੀਂ ਮੀਡੀਆ ਵਾਲੇ ਸਾਡੇ ਗਵਾਂਢੀ ਹੋ, ਤੁਹਾਨੂੰ ਹਰ ਇਕੱਲੇ ਇਕੱਲੇ ਬੰਦੇ ਦਾ ਚਿਹਰੇ ਦਾ ਪਤਾ ਕੋਈ ਹੈਗਾ ਇਹਦੀ ਗੱਲ। ਫਿਰ ਉਸ ਤੋਂ ਬਾਅਦ ਇਹਨਾਂ ਵੇਖੋ ਭੈਣੀ ਥਾਣੇ 'ਚ ਇਹਨਾਂ ਜਿਹੜੀ ਐਸਐਚਓ ਲਾਈ ਆ, ਉਹਨੂੰ ਸਿਰਫ ਪੋਲੀਟੀਕਲ ਪ੍ਰੈਸ਼ਰ ਮਤਲਬ ਅਹ, ਅਧੀਨ ਆਣ ਕੇ ਉਹਨੂੰ ਲਾਇਆ ਵੀ ਤੂੰ ਪਰਚੇ ਕਰੀ ਜਾ। ਅੱਜ ਤੋਂ ਪਹਿਲਾਂ ਉਹਨੇ ਚਾਰ ਪੰਜ ਵਾਕੇ ਸਰਪੰਚਾਂ ਨਾਲ ਕਰ ਦਿੱਤੇ ਨੇ, ਇੱਕ ਨਾਲ ਨਹੀਂ ਕਰਤੇ, ਚਾਰ ਪੰਜ ਸਰਪੰਚਾਂ ਨਾਲ ਉਹਨੇ ਇਹ ਵਾਕੇ ਕੀਤੇ ਨੇ। ਇੱਥੇ ਕੋਈ ਮੈਚੁਰ ਐਸਐਚਓ ਚਾਹੀਦਾ। ਅਸੀਂ ਮਤਲਬ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਵੇਖੋ, ਕੱਲ ਨੂੰ ਪੋਲੀਟੀਕਲ ਬੰਦਿਆਂ ਦੇ ਆਪਣੇ ਪਾਸੇ ਹੋ ਜਾਣਾ, ਇੱਥੇ ਕੋਈ ਮੈਚੁਰ ਐਸਐਚਓ ਲਾਓ ਜਿਹਨੂੰ ਮਤਲਬ ਪਤਾ ਹੋਏ ਇਸ ਚੀਜ਼ ਦਾ ਵੀ ਕਿੱਦਾਂ ਡੀਲ ਕਰਨਾ ਕਿੱਦਾਂ। ਇਹ- ਇੱਕ ਮਿੰਟ ਭਾਈ, ਤੁਸੀਂ ਦੱਸੋ, ਮੈਨੂੰ ਕੋਈ ਕਹਿ ਦੂਗਾ ਬੰਦਾ ਵੀ ਇਹ ਜੀ ਆਹ ਗਲਤ ਕੰਮ ਕਰ ਗਿਆ, ਇਹ ਆਹ ਕੰਮ ਕਰ ਗਿਆ, ਤੇ ਇਹਦਾ ਮਤਲਬ ਉਹਦਾ ਥੋੜਾ ਕਿ ਉੱਤੇ ਪਰਚਾ ਦੇ ਦਿਓ। ਪਹਿਲਾਂ ਵੈਰੀਫਾਈ ਕਰੋ ਵੀ ਇਹ ਬੰਦੇ ਦਾ ਕੋਈ ਹੈਗਾ, ਇਹਦਾ ਕਸੂਰ ਹੈਗਾ ਕੋਈ।
ਤੁਹਾਡੇ ਕਹਿਣ ਦਾ ਮਤਲਬ ਕਿ ਐਸਐਚਓ ਵੱਲੋਂ ਕੋਈ ਵੀ ਚੀਜ਼ ਵੈਰੀਫਾਈ ਨਹੀਂ ਕੀਤੀ?
ਕੋਈ ਵੈਰੀਫਾਈ ਨਹੀਂ ਕੀਤੀ ਗਈ, ਬਸ ਉਹਨਾਂ ਦੇ ਕਹਿਣ ਤੇ ਪਰਚਾ ਦੇ ਦਿੱਤਾ। ਜੇ ਉਹ ਹੁਣ ਰਾਤ ਨੂੰ ਜਾ ਕੇ ਕਹਿ ਦੇਗਾ ਵੀ ਇੰਨੇ ਕਾਂਗਰਸੀਆਂ ਵਿਰੋਧ ਕੀਤਾ, ਦੂ ਚੌਂ ਤੇ ਹੋਰ ਦੇ ਦਿਓ, ਹੋਰ ਦੇ ਦੇਗੀ ਦੂ ਚੌਂ ਤੇ। ਉਹ ਐਸਐਚਓ ਦਾ ਤੇ ਕੰਮ ਹੀ ਉਹ, ਉਹਨੇ ਪਰਚਾ ਦੇਣਾ ਜੀ। ਉਹਦੋਂ ਇਲਾਵਾ ਹੋਰ ਕੋਈ ਨਹੀਂ, ਪਤਾ ਨਹੀਂ ਉਹਨੂੰ ਕਿਹੜੀ ਫੀਤੀ ਲਵਾਉਣੀ ਆ। ਉਹਨੂੰ ਪਰਚੇ ਤੋਂ ਇਲਾਵਾ ਕੋਈ ਕੰਮ ਨਹੀਂ ਹੈਗਾ। ਵੇਖੋ ਨਾ, ਪਰਚਾ ਹੁੰਦਾ ਡਿਪਟੀ ਸਾਹਿਬ ਦੇ ਧਿਆਨ ਚ ਲਿਆਓ, ਐਸਐਸਪੀ ਸਾਹਿਬ ਦੇ ਧਿਆਨ ਚ ਲਿਆਓ ਵੀ ਬੰਦੇ ਨੇ ਆ- ਕੋਈ ਪਿੰਡ ਦਾ ਗਵਾਹ ਹੋਏ। ਦੱਸੋ ਕਿਹੜਾ ਪਿੰਡ ਦਾ ਗਵਾਹ, ਇੱਕ ਵੀ ਦੱਸ ਦਿਓ ਮੈਨੂੰ ਕੋਈ ਪਿੰਡ ਦਾ ਗਵਾਹ ਹੈਗਾ ਪਰਚੇ ਦੇ ਵਿੱਚ। ਕੱਲ ਨੂੰ ਸਰਕਾਰੀ ਬੰਦਾ ਕੋਈ ਵੀ ਕਹਿ ਦੂਗਾ ਕਿ ਮੈਂ ਸੜਕੇ, ਅਸੀਂ ਹੁਣ ਮੰਨ ਲਓ ਅੱਡੇ 'ਚ ਰੋਜ਼ ਜਾਂਦੇ ਆ, ਕੋਈ ਕਹਿ ਦੂਗਾ ਵੀ ਪੁਲਿਸ ਵਾਲਾ ਵੀ ਮੇਰੇ ਗਲ ਪੈ ਗਏ ਨੇ ਜੀ, ਮੇਰੇ ਆਹ ਕਰਤਾ ਜਾਂ ਉਹ ਕਰਤਾ, ਇਹ ਕੋਈ ਮੰਨੀ ਥੋੜੀ ਜਾਂਦੀ ਗੱਲ। ਦੱਸੋ ਝੰਡੇ ਲਬਾਣੇ ਪਿੰਡ ਦਾ ਬੰਦਾ ਇੱਕ ਵੀ ਜੇ ਗਵਾਹ ਹੈਗਾ, ਇਹਨਾਂ ਦੀ ਪਾਰਟੀ ਦਾ ਕੋਈ ਉਸਕਰ ਕੋਈ ਹੋਊ ਆਈ ਵੀ ਇਹ ਵੋਟ ਆਇਆ ਜੀ, ਆਹ ਗੱਲ ਆ। ਬਿਲਕੁਲ ਭਾਜੀ, ਇਹ ਪੋਲੀਟੀਕਲ ਵੰਡੇਟਾ, ਮਤਲਬ ਪੋਲੀਟੀਕਲ ਤੌਰ ਤੇ ਇਹ ਕੰਮ ਕਰ ਰਹੇ ਨੇ। ਕੋਈ ਇਹਦੇ ਨਾਲ ਇਹਨਾਂ ਨੂੰ ਹਾਸਲ ਨਹੀਂ ਹੋਣਾ। ਇਹਦੇ 'ਚ ਬੇਇੱਜ਼ਤੀ ਕਰਾ ਕੇ ਗਏ ਨੇ, ਨਾਲ ਵਾਲੇ ਵੀ ਕਰਾ ਕੇ ਗਏ ਨੇ ਤੇ ਉਹਨਾਂ ਦੀ ਵੀ ਇਹ ਗੱਲ 'ਚ ਬੇਇੱਜ਼ਤੀ ਹੈ।
ਧੰਨਵਾਦ।
ਇੱਕ ਲੀਡਰ ਨੂੰ ਇਹ ਗੱਲ ਛੋਹੰਦੀ ਨਹੀਂ ਗੀ ਹੈਗੀ, ਮਤਲਬ ਇਹ ਗੱਲਾਂ ਲੀਡਰ ਵਾਸਤੇ ਕੋਈ ਚੰਗੀਆਂ ਨਹੀਂ ਹੈਗੀਆਂ ਜੋ ਇਹ ਕਰ ਰਹੇ ਨੇ ਤੇ ਜੋ ਐਸਐਚਓ ਕਰ ਰਿਹਾ ਭੈਣੀ ਮੀਆਂ ਖਾਂ ਦਾ। ਇਹ ਅਫਸਰਾਂ ਨੂੰ ਇਹਦੇ ਮੈਂ ਡਿਪਟੀ ਸਾਹਿਬ ਨੂੰ ਬੇਨਤੀ ਕੀਤੀ ਅੱਜ ਵੀ ਇਹ ਧਿਆਨ ਦਿਓ ਸਾਰੇ, ਇਹ ਕੰਮ ਤੇ ਗਲਤ ਹੋ ਰਿਹਾ, ਇਹ ਸਹੀ ਨਹੀਂ ਹੋ ਰਿਹਾ।
ਠੀਕ।